ਗੁਰੂ ਜੀ, ਜੈ ਗੁਰੂ ਜੀ ਸੰਗਤ ਜੀ, ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਆਪਣਾ ਸਤਸੰਗ ਸ਼ੇਅਰ ਕਰਨਾ ਚਾਹੁੰਦੀ ਹਾਂ। ਮੇਰੇ ਇਹ ਬੇਟੇ, ਜਿਹੜਾ ਮੇਰਾ ਛੋਟਾ ਬੇਟਾ ਆ, ਉਹਦੇ ਹੈ ਨਾ ਸਕੂਲ ਕੋਈ ਫਾਰਮ 'ਤੇ ਹੈ ਨਾ ਸਾਈਨ ਕਰਨੇ ਸੀਗੇ। ਇਹ ਅੱਗੇ ਪਿੱਛੇ ਨਾ ਮੈਂ ਜਾਂਦੀ ਹਾਂ ਅਤੇ ਨਾ ਮੈਂ ਮੈਂ ਤਾਂ ਨਰਵਸ ਹੋ ਜਾਂਦੀ ਥੋੜ੍ਹਾ ਜਿਹਾ। ਅਤੇ ਮੈਂ ਇਸ ਵਾਰ ਕਿਹਾ, ਮੈਂ ਗੁਰੂ ਜੀ ਨਾ ਤੁਸੀਂ ਮੇਰੇ ਨਾਲ ਚੱਲਿਓ, ਮੈਂ ਬੜੀ ਨਰਵਸ ਜਿਹੀ ਹਾਂ। ਅੱਗੇ ਮੇਰਾ ਵੱਡਾ ਬੇਟਾ ਮੇਰੇ ਨਾਲ ਚਲ ਜਾਂਦਾ ਹੁੰਦਾ ਸੀ ਅਤੇ ਮੈਂ ਇਕੱਲੀ ਨੇ ਜਾਣਾ ਸੀਗਾ। ਅਤੇ ਮੈਂ ਜਦੋਂ ਉੱਥੇ ਗਈ, ਉੱਥੇ ਆਫਿਸ 'ਚ ਬੈਠੀ, ਮੈਂ ਆਪਣੇ ਮਨ ਵਿੱਚ ਗੁਰੂ ਜੀ ਦਾ ਜੈ ਗੁਰੂ ਜੀ, ਜੈ ਗੁਰੂ ਜੀ ਕਰੀ ਜਾਵਾਂ। ਜਦੋਂ ਸੰਗਤ ਜੀ ਮੈਂ ਸਾਹਮਣੇ ਹੈ ਨਾ ਵਿੰਡੋ 'ਚ ਦੇਖਿਆ ਅਤੇ ਹੈ ਨਾ ਦੋ ਕਬੂਤਰ ਬੈਠੇ। ਹਾਂ, ਮੈਂ ਕਿਹਾ ਬੱਲੇ, ਜੈ ਗੁਰੂ ਜੀ, ਗੁਰੂ ਜੀ ਤੁਸੀਂ ਆਏ ਹੋਏ ਆ, ਜੈ ਗੁਰੂ ਜੀ। ਮਤਲਬ ਕਿ ਨਾ ਉਹ ਪ੍ਰੋਫੈਸਰ ਨੇ ਇੰਨੀ ਵਧੀਆ ਗੱਲ ਕੀਤੀ ਨਾ, ਮੈਨੂੰ ਫੀਲ ਹੀ ਨਹੀਂ ਹੋਇਆ ਮੇਰਾ ਅੱਧਾ ਪੌਣਾ ਘੰਟਾ ਕਿੱਦਾਂ ਉੱਥੇ ਨਿਕਲ ਗਿਆ, ਮੈਨੂੰ ਕੁਛ ਨਹੀਂ। ਅਤੇ ਰਾਸਤੇ ਵਿੱਚ ਮੈਨੂੰ ਜਾਂਦੇ ਆਉਂਦੇ ਸੈਵਨ ਨੰਬਰ ਤੋਂ ਬਲੈਸਿੰਗ ਮਿਲੀ ਗਈਆਂ, ਸੈਵਨ ਸੈਵਨ ਨੰਬਰ ਤੋਂ ਹੀ ਟ੍ਰਿਪਲ ਸੈਵਨ ਤੱਕ ਵੀ ਮੈਨੂੰ ਮਿਲੀਆਂ। ਅਤੇ ਇਹ ਇੱਕ ਮੇਰਾ ਸ਼ੁਕਰਾਨਾ ਸਤਸੰਗ ਇਹ ਸੀ, ਗੁਰੂ ਜੀ ਤੁਸੀਂ ਮੈਨੂੰ ਮੇਰੇ ਨਾਲ ਰਹੇ ਅਤੇ ਮੈਨੂੰ ਕੋਈ ਵੀ ਮਤਲਬ ਕਿ ਪ੍ਰੋਬਲਮ ਨਹੀਂ ਆਈ। ਅਤੇ ਇੱਕ ਹੈ ਨਾ ਸਾਡੀ ਜਿੱਦਾਂ ਇਹ ਥੋੜ੍ਹੀ ਹੈ ਨਾ ਪੇਮੈਂਟ ਰੁਕੀ ਹੋਈ ਸੀ ਇਹ ਮੇਰੇ ਬੇਟੇ ਦੀ। ਅਤੇ ਜਦ ਮੇਰਾ ਬੱਚ ਬੱਚਾ ਪ੍ਰੀ ਮੈਚੁਰ ਕਰਕੇ ਨਾ ਇੱਧਰੋਂ ਸਾਨੂੰ ਮੇਰੇ ਬੱਚੇ ਨੂੰ ਹੈਲਪ ਮਿਲਦੀ ਆ, ਮਤਲਬ ਅਸੀਂ ਉਸ ਬਾਰੇ ਸੋਚਿਆ ਵੀ ਨਹੀਂ ਸੀਗਾ ਸੰਗਤ ਜੀ, ਅਸੀਂ ਨਹੀਂ ਸੀ ਸੋਚਿਆ ਵੀ ਉਹ ਮਤਲਬ ਕਿ ਸਾਨੂੰ ਪੈਸੇ ਮਿਲਣੇ ਮਿਲੂ ਮਿਲ ਮਿਲਣੇ ਤਾਂ ਹੈਗੇ ਹੀ ਸੀਗੇ, ਪਰ ਇੱਦਾਂ ਨਹੀਂ ਸੀਗਾ ਹੈ ਨਾ ਜਿਹੜੇ ਇੰਨੇ ਮਤਲਬ ਪੰਜ ਸਾਲਾਂ ਦੇ ਰੁਕੇ ਹੋਏ ਸੀ। ਅਤੇ ਸੰਗਤ ਜੀ, ਜਦੋਂ ਮੈਂ ਸਿਰ ਮੈਂ ਅੰਮ੍ਰਿਤ ਵੇਲਾ ਕਰਕੇ ਹਟੀ ਤਾਂ ਮੇਰੇ ਫੋਨ ਉੱਤੇ ਨੋਟੀਫਿਕੇਸ਼ਨ ਇੱਕ ਆਇਆ, ਫਿਰ ਦੋ ਆਏ। ਮੈਂ ਹੈਰਾਨ, ਮੈਂ ਹਜੇ ਮੈਂ ਬੈਠੀ ਹਾਂ ਅੰਮ੍ਰਿਤ ਵੇਲਾ ਕਰਦੀ, ਮੈਂ ਕਿਹਾ ਉੱਠਦੀ ਹਾਂ ਹੈ ਨਾ, ਮਾੜਾ ਫੋਨ ਦੇਖਾਂ, ਅਤੇ ਉਹਦੇ 'ਤੇ ਨੋਟੀਫਿਕੇਸ਼ਨ, ਮੈਂ ਇੰਨਾ ਸ਼ੁਕਰਾਨਾ ਕੀਤਾ, ਗੁਰੂ ਜੀ ਆਹ ਕੀ ਚਮਤਕਾਰ ਕਰ ਦਿੱਤਾ ਤੁਸੀਂ ਵੀ, ਇਹਦੀ ਤਾਂ ਉਮੀਦ ਵੀ ਨਹੀਂ ਸੀਗੀ ਸਾਨੂੰ। ਅਤੇ ਉਹ ਵਾਲੀ ਪੇਮੈਂਟ ਹੋ ਗਈ। ਅਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਕੰਮ ਕੁਮ ਕਰਕੇ ਇਹ ਨਾਸ਼ਤਾ ਬਣਾਉਣ ਲੱਗੀ, ਮੈਂ ਆਲੂ ਵਾਲੀ ਪਰੌਂਠੀ ਬਣਾਈ, ਉਹਦੇ ਉੱਤੇ ਮੈਨੂੰ ਥ੍ਰੀ ਓਮ ਬੜੇ ਹੀ ਸੋਹਣੇ ਕਲੀਅਰ ਉਹਦੇ ਵਿੱਚ ਬਲੈਸ ਕੀਤਾ ਗੁਰੂ ਜੀ ਨੇ। ਮੈਨੂੰ ਇੰਨੀ ਖੁਸ਼ੀ ਹੋਈ ਮੈਂ ਤਾਂ ਚਾਅ ਹੀ ਚੜ੍ਹੀ ਜਾਵੇ। ਅਤੇ ਗੁਰੂ ਜੀ ਦੀ ਬੜੀ ਕਿਰਪਾ ਆ ਹੈ ਨਾ, ਬਹੁਤ ਬਹੁਤ ਅਪਾਰ ਕਿਰਪਾ ਆ ਮੇਰੇ ਪਰਿਵਾਰ ਉੱਤੇ। ਇੱਦਾਂ ਗੁਰੂ ਜੀ ਮਿਹਰ ਭਰਿਆ ਹੱਥ ਰੱਖਣਾ ਸਾਡੇ ਉੱਤੇ ਅਤੇ ਇੱਦਾਂ ਆਸ਼ੀਰਵਾਦ ਬਣਾਈ ਰੱਖਣਾ, ਇੱਦਾਂ ਹੱਸਦੇ ਖੇਡਦੇ ਰਹੀਏ, ਤੁਹਾਡੇ ਚਰਨਾਂ ਨਾਲ ਲੱਗੇ ਰਹੀਏ। ਨੈਗੇਟਿਵ ਲੋਕਾਂ ਤੋਂ, ਨੈਗੇਟਿਵ ਨੈਗੇਟਿਵਿਟੀ ਤੋਂ ਸਾਨੂੰ ਬਸ ਦੂਰ ਰੱਖਿਓ। ਮੈਂ ਹਮੇਸ਼ਾ ਇਹੀ ਕਹਿੰਦੀ ਹੁੰਦੀ ਹਾਂ, ਨੈਗੇਟਿਵ ਲੋਕਾਂ ਤੋਂ ਅਤੇ ਨੈਗੇਟਿਵ ਨੈਗੇਟਿਵਿਟੀ ਤੋਂ ਸਾਨੂੰ ਦੂਰ ਰੱਖਿਓ ਬਸ। ਅਤੇ ਸੰਗਤ ਜੀ, ਮੇਰੇ ਬਹੁਤ ਅਪਾਰ ਕਿਰਪਾ ਆ। ਤੁਸੀਂ ਇੱਕ ਵਾਰੀ ਮਤਲਬ ਕਿ ਉਹਨਾਂ ਉਹਨਾਂ ਮੂਹਰੇ ਦੁੱਖ ਤਾਂ ਰੱਖ ਕੇ ਦੇਖੋ, ਗੁਰੂ ਜੀ ਇੰਨੀ ਜਲਦੀ ਸੁਣਦੇ ਆ। ਮੈਂ ਤਾਂ ਹਨਾ ਸੱਚੀ ਮੈਂ ਇਹੀ ਕਹਿੰਦੀ ਹਾਂ, ਮੈਂ ਆਪਣੀ ਆਂਟੀ ਭਾਬੀ ਜੀ ਦਾ ਹਨਾ ਇਸ ਜਨਮ ਵਿੱਚ ਕਦੀ ਨਹੀਂ ਦੇਣਾ ਦੇ ਸਕਦੀ, ਕਦੀ ਵੀ ਨਹੀਂ। ਉਹਨਾਂ ਨੇ ਮੈਨੂੰ ਇੰਨੇ ਮਤਲਬ ਕਿ ਚੰਗੇ ਰਸਤੇ ਲਾਇਆ। ਮੇਰੀ ਭਾਬੀ ਜੀ ਦੀਆਂ ਵੀ ਸਾਰੀਆਂ ਮਨੋਕਾਮਨਾ ਪੂਰੀਆਂ ਕਰਨ, ਮੇਰੇ ਭਾਜੀ ਠੀਕ ਰਹਿਣ, ਬੱਚੇ ਉਹਨਾਂ ਦੇ ਠੀਕ ਰਹਿਣ, ਹਮੇਸ਼ਾ ਉਹਨਾਂ ਨੂੰ ਬਲੈਸ ਕਰਦੇ ਰਹਿਣ ਗੁਰੂ ਪਾ। ਅਤੇ ਜਿਹੜੇ ਆਂਟੀ ਜੀ ਸਾਡਾ ਸਤਸੰਗ ਸ਼ੇਅਰ ਕਰਦੇ ਆ, ਗੁਰੂ ਜੀ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੋ, ਮਿਹਰ ਭਰਿਆ ਹੱਥ ਉਹਨਾਂ ਉੱਤੇ ਵੀ ਰੱਖੋ। ਸੰਗਤ ਜੀ, ਮੇਰਾ ਇਹੀ ਸਤਸੰਗ ਸੀ। ਲੱਖ ਲੱਖ ਸ਼ੁਕਰਾਨਾ ਮੇਰੇ ਗੁਰੂ ਪਾ ਜੀ, ਇੰਨੀਆਂ ਇੰਨੀਆਂ ਖੁਸ਼ੀਆਂ ਦੇਣ ਨੂੰ ਇਹ ਤੁਹਾਡਾ ਸ਼ੁਕਰਾਨਾ। ਅਤੇ ਇਹ ਛੋਟੀ ਸੰਗਤ ਜੀ ਲਈ, ਮੇਰੇ ਬੇਟੇ ਲਈ ਗੁਰੂ ਜੀ ਨੇ ਏਸੀ ਲੈ ਕੇ ਦਿੱਤਾ ਸਾਨੂੰ। ਹਾਂਜੀ, ਆਹ ਵੀ ਮੇਰਾ ਸਤਸੰਗ ਸੀਗਾ। ਉਹਨਾਂ ਨੇ ਬੜਾ ਹੀ ਸੋਹਣਾ ਇਹਨੂੰ ਏਸੀ ਲੈ ਕੇ ਦਿੱਤਾ। ਏਸੀ ਪਹਿਲਾਂ ਵੀ ਹੈਗਾ ਸੀਗਾ, ਪਰ ਛੋਟੀ ਛੋਟੇ ਵਾਸਤੇ ਚਾਹੀਦਾ ਸੀਗਾ, ਅਤੇ ਗੁਰੂ ਪਾ ਜੀ ਨੇ ਸਾਨੂੰ ਉਹ ਵੀ ਬਲੈਸ ਕੀਤਾ। ਮੇਰੇ ਲਈ ਤਾਂ ਹੈ ਨਾ ਮਤਲਬ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਜੋ ਮੈਂ ਇੰਨੇ ਸਾਲਾਂ ਤੋਂ ਨਹੀਂ ਮੈਨੂੰ ਮਿਲੀਆਂ ਨਾ, ਮੈਨੂੰ ਗੁਰੂ ਜੀ ਉਹ ਬਲੈਸ ਕਰ ਰਹੇ ਆ। ਸੰਗਤ ਜੀ, ਉਹ ਮਿਲਦਾ ਪਿਆ ਮੈਨੂੰ ਇਸ ਟਾਈਮ। ਮੇਰੇ ਗੁਰੂ ਪਾ ਦੀ ਅਪਾਰ ਕਿਰਪਾ ਆ। ਗੁਰੂ ਜੀ ਬਸ ਇੱਦਾਂ ਹੀ ਹੱਸਦੇ ਖੇਡਦੇ ਰਹੀਏ, ਤੰਦਰੁਸਤੀਆਂ ਬਖਸ਼ੋ ਸਾਨੂੰ। ਅਤੇ ਇਸੇ ਇੱਦਾਂ ਹੀ ਹੁਣ ਮੈਂ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਅਤੇ ਨਵੇਂ ਸਤਸੰਗ ਦੀ ਤਿਆਰੀ ਕਰਦੇ ਆ। ਸਤਸੰਗ ਸੰਗਤ ਜੀ ਬਹੁਤ ਹੁੰਦੇ ਰਹਿੰਦੇ, ਨਿੱਕੇ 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 ਨਿੱਕੇ। ਗੁਰੂ ਜੀ ਦੀ ਮਿਹਰ ਆ, ਕਿਰਪਾ ਆ, ਅਪਾਰ ਕਿਰਪਾ ਆ ਗੁਰੂ ਜੀ ਦੀ ਅਪਾਰ। ਅਤੇ ਕਦੀ ਸ਼ੁਕਰਾਨਾ ਸ਼ਬਦ ਵੀ ਸ਼ਾਇਦ ਬਹੁਤ ਛੋਟਾ ਆ, ਗੁਰੂ ਜੀ ਇੰਨੀ ਮਿਹਰ ਕਰਦੇ ਆ ਸਾਡੇ ਉੱਤੇ, ਬਹੁਤ ਜਲਦੀ ਸੁਣਦੇ ਆ ਗੱਲ ਨੂੰ। ਅਤੇ ਸੰਗਤ ਜੀ, ਹੁਣ ਮੈਂ ਆਪਣੇ ਸਤਸੰਗ ਨੂੰ ਉੱਥੇ ਵਿਰਾਮ ਦਿੰਦੀ ਹਾਂ ਅਤੇ ਨਵੇਂ ਸਤਸੰਗ ਨਾਲ ਫੇਰ ਆਪਣਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ ਸੰਗਤ ਜੀ, ਜੈ ਗੁਰੂ ਜੀ।